ਤਾਂ ਲੁਧਿਆਣਾ ਵੈਸਟ ਜ਼ਿਮਨੀ ਚੋਣ ਦੇ ਲਈ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਵੱਡੀ ਵਕਾਰ ਦਾ ਸਵਾਲ ਹੈ। ਸਾਰੇ ਉਮੀਦਵਾਰ ਨੇ ਜਿਹੜੇ ਪੂਰਾ ਜ਼ੋਰ ਲਗਾਇਆ ਤਮਾਮ ਪਾਰਟੀਆਂ ਦੇ ਵੱਲੋਂ। ਤਾਂ ਪਲ ਪਲ ਦੀ ਅਪਡੇਟ Daily Post Punjabi ਤੇ ਤੁਹਾਨੂੰ ਦੇ ਰਹੇ ਹਾਂ। ਮੇਰੇ ਨਾਲ ਮੇਰੀ ਸਹਿਯੋਗੀ ਸ਼ਿਖਾ ਸੰਧੀਰ ਵੀ ਮੌਜੂਦ ਹੈ ਔਰ ਲਗਾਤਾਰ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਚੱਲ ਰਹੇ ਨੇ। Bharat Bhushan Ashu ਆਸ਼ੂ ਸਣੇ ਤਮਾਮ ਜਿਹੜੇ ਉਮੀਦਵਾਰ ਨੇ ਸਵੇਰੇ ਸਵੇਰੇ ਪੋਲਿੰਗ ਕੇਂਦਰਾਂ ਦੇ ਉੱਤੇ ਆਪਣੀ ਵੋਟ ਪੋਲ ਕਰਨ ਦੇ ਲਈ ਅ, ਪਹੁੰਚ ਚੁੱਕੇ ਨੇ।
ਜੀ ਬਿਲਕੁਲ, ਜਿਸ ਤਰੀਕੇ ਨਾਲ ਆਪਾਂ ਦੇਖ ਪਾ ਰਹੇ ਹਾਂ, ਸਵੇਰ ਤੋਂ ਹੀ ਤਸਵੀਰਾਂ ਆ ਰਹੀਆਂ ਨੇ ਔਰ ਤੁਸੀਂ ਦੇਖੋ, ਸਭ ਤੋਂ ਵਧੀਆ ਗੱਲ ਇਹ ਹੈ ਕਿ ਬੂਥ ਕੈਪਚਰਿੰਗ ਨਾ ਹੋਵੇ, ਉਸ ਵਾਸਤੇ ਸੀਸੀਟੀਵੀ ਕੈਮਰਾ ਵੀ ਗਗਨ ਲਗਾਏ ਗਏ ਨੇ। ਔਰ ਤੁਸੀਂ ਦੇਖੋ, ਬਹੁਤ ਹੀ ਸੁਚਾਰੂ ਤਰੀਕੇ ਦੇ ਨਾਲ ਐਤਕੀ ਮੈਨੂੰ ਲੱਗਦਾ ਕਿ ਲੁਧਿਆਣਾ ਵੈਸਟ ਦੇ ਵਿੱਚ ਵੇਖਣ ਨੂੰ ਮਿਲੇਗੀ। ਹਾਲਾਂਕਿ ਕਿੰਗ ਕੌਣ ਬਣੇਗਾ, ਬੈਸਟ ਕੌਣ ਨਿਕਲ ਕੇ ਸਾਹਮਣੇ ਆਂਦਾ, ਅੱਜ ਉਹਦਾ ਫੈਸਲਾ ਲੋਕੀ ਕਰਨ ਦੇ ਲਈ ਘਰ ਤੋਂ ਬਾਹਰ ਨਿਕਲ ਪਏ ਨੇ। ਔਰ ਤੁਸੀਂ ਆਪਾਂ ਤੁਹਾਨੂੰ ਲਾਈਵ ਤਸਵੀਰਾਂ Daily Post Punjabi ਦੇ ਉੱਤੇ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਘਰ ਤੋਂ ਬਾਹਰ ਨਿਕਲਣੇ ਲੋਕੀ ਸ਼ੁਰੂ ਹੋ ਗਏ ਨੇ।